ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਬਕਾ ਸੈਨਿਕ 22 ਪੰਜਾਬ ਦੇ ਸਾਰੇ ਇਕੱਠੇ ਹੋਏ, ਇਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਇਹ ਕਿਸ ਵਾਸਤੇ ਇਕੱਠੇ ਹੋਏ ਨੇ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ 22 ਪੰਜਾਬ ਦੇ ਸਮੂਹ ਨੌਜਵਾਨ, ਜੇਸੀਓ ਸਾਹਿਬਾਨ ਔਰ ਅਫਸਰ ਸਾਹਿਬਾਨ, ਜੋ ਕਿ 1971 ਦੇ ਭਾਰਤ ਪਾਕ ਯੁੱਧ ਦੇ ਵਿੱਚ ਜੋ ਜਵਾਨ, ਜੇਸੀਓ ਅਤੇ ਅਫਸਰ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਅੱਜ 22 ਪੰਜਾਬ ਦੇ ਸਮੂਹ ਨੌਜਵਾਨ, ਜੇਸੀਓ ਅਤੇ ਅਫਸਰ ਜੋ ਕਿ ਇਸ ਸਥਾਨ ਤੇ ਇਕੱਤਰ ਹੋਏ ਆ, ਉਸ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਸੋ ਅੱਜ ਜਿਤਨੇ ਵੀ ਇੱਥੇ ਜੇਸੀਓ ਸਾਹਿਬਾਨ, ਅਫਸਰ ਸਾਹਿਬਾਨ, ਨੌਜਵਾਨ ਜੋ ਇਕੱਤਰ ਹੋਏ ਹਨ, ਉਹਨਾਂ ਦਾ ਨਿੱਘਾ ਸਵਾਗਤ ਹੈ। ਔਰ ਇਹ ਨੌਜਵਾਨਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ, ਜੋ ਕਿ ਇਹ ਅਸਥਾਨ ਚੁਣ ਕੇ ਸਾਡੇ ਜਿਤਨੇ ਵੀ ਅਸੀਂ ਪੈਨਸ਼ਨਰ ਜੋ ਇੱਕ ਦੂਸਰੇ ਨੂੰ ਇੱਥੇ ਸਾਰਿਆਂ ਨੇ ਮਿਲੇ ਹਾਂ ਔਰ ਬੜੀ ਖੁਸ਼ੀ ਹੋਈ ਹੈ। ਔਰ ਜਿਹੜੇ ਕਿ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਹੈ ਅੱਜ, ਉਹਦੇ ਵਾਸਤੇ ਅੱਜ ਬਹੁਤ ਹੀ ਵੱਡਾ ਸਾਡੇ ਵਾਸਤੇ ਦਿਨ ਹੈ। ਸੋ ਇਸੇ ਤਰ੍ਹਾਂ ਹੀ ਆਪਾਂ ਇਹ ਉਪਰਾਲਾ ਕਰਦੇ ਰਹੀਏ ਤੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਇਹ ਜਾਣਕਾਰੀ ਬੜੀ ਖੁਸ਼ੀ ਹੋਵੇਗੀ ਕਿ ਸਾਡੀ ਪਲਟਣ ਜੋ ਕਿ 22 ਪੰਜਾਬ ਦੇ ਅੱਜ ਸਾਬਕਾ ਸੈਨਿਕ ਇੱਥੇ ਇਕੱਠੇ ਹੋਏ ਆ ਖੰਨਾ ਵਿਖੇ। ਅਸੀਂ ਆਪਣਾ ਸੰਨ 1971 ਦੇ ਵਿੱਚ ਆਪਰੇਸ਼ਨ ਕੈਕਟਸ ਲਿਲੀ ਨੂੰ ਫਤਿਹ ਕੀਤਾ ਸੀ। ਉਹਦੀ ਯਾਦਗਾਰ ਦੇ ਵਿੱਚ ਅਸੀਂ ਇੱਥੇ ਖੰਨਾ ਵਿਖੇ ਚੱਕ ਅਮਰੂੜੇ ਰੇਲਵੇ ਸਟੇਸ਼ਨ ਕੈਪਚਰ ਕੀਤਾ ਸੀ ਉਸ ਟਾਈਮ ਤੇ, ਤੇ ਉਹਦੀ ਯਾਦ ਦੇ ਵਿੱਚ ਅਸੀਂ ਫਸਟ ਟਾਈਮ 22 ਪੰਜਾਬ ਦੇ ਸਾਬਕਾ ਸੈਨਿਕ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਉੱਥੇ ਇਹਨਾਂ ਨੂੰ ਸ਼ਰਧਾਂਜਲੀ ਸਾਬਕਾ ਸੈਨਿਕ ਜਿਹੜੇ ਨੇ ਦਿੱਤੀ, ਜਿਹੜੇ ਆਪਣਾ ਸੰਨ 1971 ਦੇ ਵਿੱਚ ਆਪਣਾ ਵੀਰਗਤੀ ਨੂੰ ਪ੍ਰਾਪਤ ਕਰ ਗਏ ਸੀਗੇ, ਉਹਨਾਂ ਨੂੰ ਅਸੀਂ ਸਾਰਿਆਂ ਨੇ ਰਲ ਕੇ ਸ਼ਰਧਾਂਜਲੀ ਦਿੱਤੀ ਆ। ਤੇ ਬਹੁਤ ਹੀ ਅੱਜ ਖੁਸ਼ੀ ਵਾਲਾ ਦਿਨ ਹੈ। ਇਹ ਜਿਹੜੀ ਸਾਡੀ 22 ਪੰਜਾਬ ਬਟਾਲੀਅਨ ਸੀ, ਇਹ ਸੰਨ 15 ਜਨਵਰੀ 1966 ਦੇ ਵਿੱਚ ਇਹ ਖੜ੍ਹੀ ਕੀਤੀ ਗਈ ਸੀ ਤੇ ਅੱਜ ਅਸੀਂ ਸਾਰੇ ਹੀ 22 ਪੰਜਾਬ ਦੇ ਜਿੱਥੇ ਜਿੱਥੇ ਵੀ ਟਰੁੱਪ ਹੈਗੇ ਨੇ, ਉੱਥੇ ਉੱਥੇ ਅਸੀਂ ਇਹ ਚੱਕ ਅਮਰੂ ਡੇ ਮਨਾ ਰਹੇ ਹਾਂ। ਇੱਕ ਸਾਡਾ ਆਪਣਾ ਜਾਂਡੀ ਮੈਮੋਰੀਅਲ ਜੋ ਕਿ J&K ਦੇ ਵਿੱਚ ਹੀ, ਉੱਥੇ ਵੀ ਪ੍ਰੋਗਰਾਮ ਕੀਤਾ ਜਾ ਰਿਹਾ ਵਾ। ਤੇ ਹੁਣ ਫਿਰ ਇੱਥੇ ਅਸੀਂ ਖੰਨਾ ਵਿਖੇ ਆਪਣੇ ਸਾਰੇ ਸੈਨਿਕ ਵੀਰਾਂ ਨੇ ਬੜਾ ਯੋਗਦਾਨ ਪਾਇਆ ਵਾ। ਅਸੀਂ ਸਾਰੇ ਹੀ ਇਹਨਾਂ ਸੈਨਿਕਾਂ ਦੇ, ਸਾਬਕਾ ਫੌਜੀਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ ਵਾ ਔਰ ਇਸ ਕੰਮ ਨੂੰ ਸਿਰੇ ਚਾੜ੍ਹਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।